ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Modern Kheti TV channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਝੋਨਾ ਵੱਢਣ ਲੱਗੇ ਹਾਂ ਤੇ ਥੋੜਾ ਜਿਹਾ ਇਹ ਗਿਰ ਗਿਆ ਜਿਵੇਂ, ਮੋਟੀ ਹੋ ਜੀਰੀ ਆ ਵੈਸੇ। ਤੇ ਚੈਨ ਵਾਲੀ ਭਾਰਸੋਂ ਅਮਲੋਹ ਕੋਲੋਂ ਕੰਬਾਈਨ ਆਈ ਆ ਇਹ ਆਪਣੇ ਪਿੰਡ ਰੁੜਕੀ। ਜਾਣੀ ਆਹ ਖੇਤ ਜਿਵੇਂ ਬਹੁਤ ਗਿੱਲੇ ਨੇ, ਜੇ ਆਪਾਂ ਦੇਖੀਏ ਵੀ ਪੈਰ ਕੱਢਦਾ, ਜਿਵੇਂ ਟਰੈਕਟਰ ਵੀ ਨਹੀਂ ਚੱਲ ਸਕਦਾ ਹੈਗਾ, ਵੀ ਇਕੱਲਾ ਟਰੈਕਟਰ ਵੀ ਗੜੂਗਾ ਖਾਲੀ। ਇਹ ਕੰਬਾਈਨ ਆ ਜਿਹੜੀ ਜਮਾਂ ਵੀ ਨਹੀਂ ਦਬ ਰਹੀ। ਮੰਨ ਲਓ ਆਹ ਜਿੰਨਾ ਗਾਰਾ ਜਿਹਾ ਲੱਗਿਆ, ਇਹ ਜਿਹੜਾ ਉਧਰੋਂ ਖਾਲੀ ਖੇਤ ਚੋਂ ਆਈ ਆ, ਉਧਰੋਂ ਹੀ ਲੱਗ ਕੇ ਆਇਆ। ਵਢਾਈ ਵੀ ਬਹੁਤ ਵਧੀਆ ਕਰ ਰਹੀ ਆ। ਪੈੜਾਂ ਜੀਆਂ ਬਸ ਜਿਵੇਂ ਤੁਸੀਂ ਇੰਚ ਇੰਚ ਕੁ ਲਾ ਲਓ ਵੀ ਦਬਦਾ। ਝੋਨਾ ਗਿਰੇ ਵੇ ਹੋਣ ਕਰਕੇ ਮੂਹਰੇ ਨੂੰ ਰੀਲ ਮਾਰਦੀ ਆ। ਬਸ ਜਿੱਥੇ ਮੁੜਦੀ ਆ, ਉੱਥੇ ਥੋੜਾ ਜਿਹਾ ਗੜਦੀ ਆ ਇਹ ਵੀ ਜਿਵੇਂ, ਕਿਉਂਕਿ ਦੋ ਵਾਰੀ 'ਚ ਹੋ ਜਾਂਦਾ, ਨਹੀਂ ਬਾਕੀ ਨਹੀਂ ਦਬਦੀ ਹੈਗੀ। ਮੰਨ ਲਓ ਫੋਰ ਵੀਲ ਵੀ ਜੇ ਇੱਥੇ ਕੰਬਾਈਨ ਚਲਾਈਏ, ਉਹ ਵੀ ਵੱਧ ਘਸਮਾਨ ਪਾ ਦੂਗੀ ਖੇਤ 'ਚ ਵੀ, ਜਿਵੇਂ ਗੜੂਗੀ ਜਾਂ ਗਾਰਾ ਘਸਮਾਨ ਪਾਊਗੀ। ਜਮਾਂ ਹੀ ਛੋਟਾ ਜਿਹਾ ਜੁਗਾੜ ਆ। ਬਸ ਟਾਈਮ ਜਾਣੀ ਲੱਗਦਾ ਬਹੁਤ। ਮੇਰੇ ਖਿਆਲ 'ਚ ਵੀ 3, 3.5 ਕਿੱਲੇ, ਘੰਟੇ ਲੱਗ ਜਾਣਗੇ ਇੱਕ ਕਿੱਲਾ ਵੱਢਣ ਨੂੰ। 2 ਘੰਟੇ ਹੋ ਗਏ ਇਹਨੂੰ ਵੱਢਦੇ ਨੂੰ। ਹਜੇ ਵੀ ਮੈਨੂੰ ਲੱਗਦਾ ਵੀ ਵਿੱਘਾ, ਡੇਢ ਵਿੱਘਾ ਪਿਆ ਹੋਊਗਾ। ਉੱਧਰ ਬਾਹਰ ਜਾ ਕੇ ਪਾਉਂਦੀ ਆ ਦਾਣੇ ਕਣਕ ਦੇ।